ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਕੀ ਹਾਲ ਹੈ? ਠੀਕ ਠਾਕ ਹੈ। ਕੱਲ੍ਹ ਦੀ ਨਾ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਪਈ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਲਈ। ਬੇਵਕੂਫ ਬਣਾਉਣ ਨੂੰ ਸਾਡੇ ਲੋਕ ਹੀ ਦਿਸੇ ਨੇ ਹਰ ਬੰਦੇ ਨੂੰ। ਵੀਡੀਓ ਕੀ ਆ? ਉਹ ਵੀਡੀਓ ਇੱਕ ਮੇਰੇ ਵੀ ਪੇਜ ਤੇ ਚੱਲਦੀ ਪਈ ਹੈ ਬਈ ਨਰਿੰਦਰ ਮੋਦੀ ਸਿੱਖਾਂ ਤੇ ਆਪ ਅਟੈਕ ਕਰਾਉਂਦਾ ਪਿਆ, ਆਪ ਅਟੈਕ ਤੁਹਾਡੇ ਤੇ ਕਰਾਉਂਦਾ ਪਿਆ ਵੀ ਪਾਕਿਸਤਾਨ ਅਟੈਕ ਨਹੀਂ ਕਰਦਾ ਵੀ ਤੁਹਾਡੇ ਤੇ। ਵੇਖੋ ਕਿੱਡੀ ਬੇਵਕੂਫੀ ਵਾਲੀ ਗੱਲ। ਨਰਿੰਦਰ ਮੋਦੀ ਆਪ ਕਰਾਉਂਦਾ ਪਿਆ ਵੀ ਅਸੀਂ ਮੁਸਲਮਾਨ ਸਿੱਖਾਂ ਨਾਲ ਲੜਨਾ ਨਹੀਂ ਚਾਹੁੰਦੇ। ਠੀਕ ਹੈ ਗੱਲ, ਬਿਲਕੁਲ ਵਧੀਆ, ਬਹੁਤ ਚੰਗੀ ਗੱਲ ਆ, ਪਿਆਰ ਦਾ ਪੈਗਾਮ ਦਿੱਤਾ ਤੁਸੀਂ। ਮਤਲਬ ਇਸ ਚੀਜ਼ ਦਾ ਵੀ ਜਿਹੜੇ ਹੁਣ ਉੱਥੇ ਅਠਾਈ ਜੀ ਮਾਰੇ ਸੀ, ਉਹ ਨਰਿੰਦਰ ਮੋਦੀ ਮਾਰ ਆਇਆ ਜਾ ਕੇ। ਤੁਸੀਂ ਪਾਕਿਸਤਾਨ ਨੂੰ ਬੇਵਕੂਫ ਨਾ ਬਣਾਓ ਵੀ ਨਰਿੰਦਰ ਮੋਦੀ ਤੁਹਾਡੇ ਵਾਪਸ ਪੰਜਾਬ 'ਤੇ ਅਟੈਕ ਕਰਾਉਂਦਾ ਪਿਆ, ਆਪਦੇ ਦੇਸ਼ 'ਤੇ ਅਟੈਕ ਕਰਾਉਂਦਾ ਪਿਆ। ਕੋਈ ਬੰਦਾ ਵੀ ਇਹ ਕੰਮ ਨਹੀਂ ਕਰਨਾ ਚਾਹੁੰਦਾ। ਬਾਕੀ ਮੰਨ ਲੈਂਦੇ ਜੇ ਪ੍ਰਧਾਨ ਮੰਤਰੀ ਅਟੈਕ ਕਰਾਉਂਦਾ ਤਾਂ ਜਿਹੜੀ ਸਾਡੀ ਮਿਲਟਰੀ, ਚਲੋ ਦੂਜਿਆਂ ਤੁਸੀਂ ਛੱਡੋ, ਜਿਹੜੀ ਸਿੱਖ ਮਿਲਟਰੀ ਉਹ ਐਡੀ ਕਮਲੀ ਹੈ ਕਿ ਜਿਹੜੀ ਉਹ ਉਹਨਾਂ ਨੂੰ ਨਾ ਪਤਾ ਲੱਗੇਗਾ ਵੀ ਇਹ ਸਾਡਾ ਪ੍ਰਧਾਨ ਮੰਤਰੀ ਸਾਡੇ 'ਤੇ ਬੰਬ ਪਿਆ ਲੱਗ ਪਿਆ ਸਟਾਉਣ, ਵੀ ਸਾਡੇ ਪੰਜਾਬ 'ਤੇ ਬੰਬ ਲੱਗ ਪਿਆ ਆਪ ਸਟਾਉਣ। ਇਹ ਬੇਵਕੂਫ ਬਣਾਉਣਾ ਕਿਸੇ ਨੂੰ ਹੋਰ ਬਣਾਓ। ਜੇ ਤੁਹਾਡਾ ਮਨ ਐਡਾ ਸਾਫ਼ ਹੈ ਤੇ ਜਿਹੜੇ ਤੁਸੀਂ ਉੱਥੇ ਇੰਨੇ ਅੱਤਵਾਦੀ ਪਾਕਿਸਤਾਨ ਦੇ ਵਿੱਚ ਰੱਖ ਕੇ ਬੈਠੇ ਜੀ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਮਲਾ ਕਰਾ ਕੇ ਤੁਹਾਡਾ ਤਹਿਸ ਨਹਿਸ ਕੀਤਾ, ਕੀ ਗੱਲ ਉੱਥੇ ਤੁਹਾਡੀ ਕੁੜੀ ਮੰਗੀ ਸੀ ਉਹਨਾਂ ਨਾਲ? ਤੁਸੀਂ ਰਿਸ਼ਤਾ ਕੀਤਾ ਸੀ ਉਹਨਾਂ ਨੂੰ ਉੱਥੇ? ਹੈਂ? ਤੁਸੀਂ ਜੋ ਗੈਂਗਸਟਰਾਂ ਨੂੰ, ਅੱਤਵਾਦੀਆਂ ਨੂੰ ਆਪਦੇ ਪਾਕਿਸਤਾਨ ਦੇ ਵਿੱਚ ਪਨਾਹ ਦਿੰਦੇ ਜੇ ਪਏ, ਉਹ ਨਰਿੰਦਰ ਮੋਦੀ ਤਾਂ ਨਹੀਂ ਆਦਾ। ਜੇ ਜੰਮੂ ਮੈਂ ਅੱਖੀਂ ਵੇਖ ਕੇ ਆਇਆ, ਸ੍ਰੀਨਗਰ ਵੇਖ ਕੇ ਆਇਆ, ਸਾਡੇ ਬਜ਼ੁਰਗ ਇਹ ਗੱਲ ਆਉਂਦੇ ਹੁੰਦੇ ਸੀ, ਤੇਲ ਦੀ ਸਾਰੇ ਬਾਂਹ ਲਪੇਟ ਕੇ ਨਾ ਤੇ ਤਿਲਾਂ 'ਚ ਦੇ ਦਿਓ ਤੇ ਜਿੰਨੇ ਤਿਲ ਬਾਂਹ ਨੂੰ ਲੱਗ ਜਾਣ ਤੇ ਮੁਸਲਮਾਨ ਉਨੀਆਂ ਸਹੁੰਆਂ ਖਾ ਜੇ, ਯਕੀਨ ਨਾ ਕਰੋ। ਚਲੋ ਸਾਰੇ ਮੁਸਲਮਾਨ ਮਾੜੇ ਨਹੀਂ ਹੈਗੇ, ਮੈਂ ਕਹਿ ਰਿਹਾ ਸਾਰੇ ਚੰਗੇ ਵੀ ਹੈਗੇ ਨੇ, ਵੀ ਯਕੀਨ ਨਾ ਕਰੋ। ਹੁਣ ਕੱਲ੍ਹ ਫੈਸਲਾ ਹੋਇਆ ਤੇ ਰਾਤ ਫਿਰ ਤੁਹਾਡੇ ਉਹਨਾਂ ਗੋਲਾਬਾਰੀ ਕਰਤੀ ਟਰੰਪ ਨੇ, ਤੇ ਉਹ ਮੋਦੀ ਤਾਂ ਨਹੀਂ ਕਰਾਈ। ਸਿਰਫ ਮਤਲਬ ਇਸ ਚੀਜ਼ ਦਾ ਵੀ ਇੰਡੀਆ ਦੇ ਵਿੱਚ ਹਿੰਦੂ ਤੇ ਸਿੱਖ ਨੂੰ ਲੜਾਓ ਤੇ ਲੜਾ ਕੇ ਮਰਵਾਓ। ਐਡੇ ਬੁੱਧੂ ਲੋਕ ਨਹੀਂ ਹੈਗੇ, ਐਡੇ ਪਾਗਲ ਲੋਕ ਨਹੀਂ ਹੈਗੇ ਵੀ ਜਿਹੜੇ ਹਿੰਦੂਆਂ ਨਾਲ ਜਾਂ ਸਿੱਖਾਂ ਨਾਲ ਆਪਸ 'ਚ ਟੱਕਰ ਕੇ ਮਰ ਜਾਣਗੇ। ਜੇ ਤੁਸੀਂ ਜੋ ਗੋਲਾਬਾਰੀ ਨਹੀਂ ਕਰਨੀ ਚਾਹੁੰਦੇ ਤਾਂ ਤੁਸੀਂ ਰੁਕ ਜਾਓ, ਤੁਹਾਡਾ ਤਾਂ ਨੁਕਸਾਨ ਨਹੀਂ ਕੀਤਾ ਉਹਨੇ, ਨਰਿੰਦਰ ਮੋਦੀ ਤੁਹਾਡਾ ਨੁਕਸਾਨ ਤਾਂ ਨਹੀਂ ਕੀਤਾ। ਨੁਕਸਾਨ ਤਾਂ ਉਹ ਹੀ ਕੀਤਾ ਜਿਹੜੇ ਸਾਡੇ ਅਠਾਈ ਮਾਰੇ ਅਤੇ ਜਾ ਕੇ ਜਿਹੜੇ ਤੁਹਾਡੇ ਅੱਤਵਾਦੀਆਂ ਦੇ ਟਿਕਾਣੇ ਸੀ ਉਹਨਾਂ 'ਤੇ ਹਮਲੇ ਕੀਤੇ, ਉਹਨਾਂ ਦੀ ਤਹਿਸ ਨਹਿਸ ਕੀਤੀ। ਲੋਕ ਲੋਕ ਤੁਹਾਡਾ ਤਾਂ ਨਹੀਂ ਕਿਸੇ ਦਾ ਉਹਨੇ ਨੁਕਸਾਨ ਕੀਤਾ ਕੋਈ। ਨੁਕਸਾਨ ਤਾਂ ਉਹਨਾਂ ਜਿਹਨਾਂ ਸਾਡਾ ਕੀਤਾ ਸੀ, ਇੱਧਰ ਦਾ ਕੀਤਾ ਸੀ, ਭਾਰਤ ਦਾ ਕੀਤਾ ਸੀ, ਉਹਨੇ ਉਹਨਾਂ ਦਾ ਕਰਾਤਾ। ਅਤੇ ਤੁਸੀਂ ਕਹਿਣਾ ਪਿਆ ਵੀ ਪਾਕ ਪ੍ਰਧਾਨ ਮੰਤਰੀ ਇਹਦੇ 'ਤੇ ਸਟਾਉਂਦਾ ਪਿਆ ਗੋਲੇ ਦੂਜੇ 'ਤੇ ਪਿਛਾਂਹ ਭਾਰਤ 'ਤੇ। ਇਹ ਗੱਲ ਕਦੇ ਵੀ ਨਹੀਂ ਹੋ ਸਕਦੀ। ਐਡੀ ਪਾਗਲ ਨਹੀਂ ਮਿਲਟਰੀ ਹੈਗੀ। ਬੜੇ ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ, ਸਾਰੇ ਸਾਰੀਆਂ ਬਿਰਾਦਰੀਆਂ ਦੇ ਨੇ ਫੌਜ ਦੇ ਵਿੱਚ ਅਤੇ ਬੜੇ ਜਾਗਦੀ ਜ਼ਮੀਰ ਵਾਲੇ ਨੇ। ਐਡਾ ਕੋਈ ਕਮਲਾ ਨਹੀਂ ਹੈਗਾ ਵੀ ਜਿਹੜਾ ਆਪਦੇ ਪਰਿਵਾਰ 'ਤੇ ਆਪ ਹੀ ਬੰਬ ਸੁੱਟੇਗਾ। ਇਹ ਕਦੇ ਵੀ ਨਹੀਂ ਹੋ ਸਕਦੀ। ਇਹ ਤੁਸੀਂ ਮਿਹਰ ਦੇ ਵਸੋ, ਠੀਕ ਹੈ। ਜੇ ਤੁਸੀਂ ਨਹੀਂ ਨਾ ਪਾ ਲੜਨਾ ਚਾਹੁੰਦੇ ਵੀ ਚਲੋ ਸਾਰੇ ਪਾਕਿਸਤਾਨ ਦੇ ਵਿੱਚ ਲੋਕ ਨਹੀਂ ਮਾੜੇ ਹੈਗੇ, ਵੀ ਸਾਰੇ ਬੜੇ ਚੰਗੇ ਵੀ ਹੈਗੇ ਨੇ, ਪਰ ਜਿਹੜੇ ਮਾੜੇ ਚੰਗਿਆਂ ਦੇ ਵਿੱਚ ਮਾੜੇ ਪੰਜ ਹੀ ਹੋਣ ਨਾ ਤੇ ਥਾ ਸਾਰੇ ਦੇਸ਼ ਨੂੰ ਨਚਾ ਛੱਡਦੇ ਨੇ। ਪਿੰਡ ਦੇ ਵਿੱਚ ਇੱਕ ਜਨਾਨੀ ਚੁਗਲੀਆਂ ਵਾਲੀ ਹੋਵੇ ਨਾ ਤੇ ਸਾਰੇ ਪਿੰਡ ਨੂੰ ਲੜਾ ਲੜਾ ਕੇ ਮਰਵਾ ਦਿੰਦੀ। ਤੇ ਦੇਸ਼ ਦੇ ਵਿੱਚ ਪੰਜ ਬੰਦੇ ਹੋਣ ਨਾ ਤੇ ਅੱਤਵਾਦ ਬਣਾ ਕੇ ਤੇ ਲੜਾ ਕੇ ਮਰਵਾ ਦਿੰਦੇ ਨੇ। ਤੇ ਤੁਸੀਂ ਇਹ ਗੱਲਾਂ ਨੇ ਪਏ ਵੀ ਜੀ ਪ੍ਰਧਾਨ ਮੰਤਰੀ ਬੰਬ ਸਟਾਉਂਦਾ ਪਿਆ। ਪ੍ਰਧਾਨ ਮੰਤਰੀ ਬੰਬ ਨਹੀਂ ਸਟਾਉਂਦਾ ਪਿਆ, ਉਹਨੇ ਤੁਹਾਨੂੰ ਇੱਕੀ ਦੀ ਇਕੱਤੀ ਪਾਈ। ਜਦੋਂ ਪੁਲਵਾਮਾ ਦੇ ਵਿੱਚ ਫੌਜੀ ਮਾਰੇ ਸੀ ਤੇ ਉਦੋਂ ਹੀ ਫਿਰ ਤੁਹਾਡਾ ਉਹਨੇ ਤਹਿਸ ਨਹਿਸ ਕੀਤਾ ਉੱਥੇ, ਉਦੋਂ ਬਚ ਗਏ। ਤੇ ਐਤਕੀ ਫਿਰ ਉਹਨੇ ਚੰਗੀ ਟਕੋਰ ਕੀਤੀ। ਲੋਕਾਂ ਨੇ ਮਿਹਣੇ ਮਾਰੇ ਸੀ ਵੀ ਤੇਰੀ ਛੱਤੀ ਇੰਚ ਦੀ ਛਾਤੀ ਕਿੱਥੇ ਆ, ਅਠਾਈ ਬੰਦੇ ਮਾਰ ਗਏ ਨੇ, ਕਿੱਥੇ ਤੇਰੀ ਛੱਤੀ ਇੰਚ ਦੀ ਛਾਤੀ? ਤਾਂ ਅੱਜ ਤੁਸੀਂ ਇਹ ਲੋਕਾਂ ਦੇ ਸਿੱਖਾਂ ਦੇ ਵਿੱਚ ਤੇ ਇਹਦੇ ਵਿੱਚ ਹੀ ਦੁਸ਼ਮਣੀਆਂ ਪਾਉਣਾ ਚਾਹੁੰਦੇ। ਮਿਹਰ ਦੇ ਵਸੋ, ਰਾਮ ਦੇ ਵਸੋ। ਜੇ ਤੁਸੀਂ ਨਹੀਂ ਲੜਨਾ ਚਾਹੁੰਦੇ ਤੇ ਤੁਸੀਂ ਹਥਿਆਰ ਸੁੱਟ ਦਿਓ। ਆਹ ਕੱਲ੍ਹ ਤੁਹਾਡੇ ਮੈਂ ਸੁਣਦਾ ਪਿਆ ਸੀ ਪਾਕਿਸਤਾਨ ਵਾਲਿਆਂ ਦੀ, ਆਹ ਜੀ ਸਾਡੇ ਲੌਢੇ ਵਾਲੇ ਦੀ ਰੋਟੀ ਪਾਣੀ ਪਿਆ ਜਿਹੜਾ ਅਸੀਂ ਜੰਮੂ ਨੂੰ ਜਾਂ ਸ੍ਰੀਨਗਰ ਨੂੰ ਦਿੱਤਾ। ਤੇ ਪੁੱਤਰ ਜੇ ਤੁਸੀਂ ਉਹ ਦਿੱਤਾ ਨਾ ਤੇ ਢਿੱਲ ਇੱਧਰੋਂ ਵੀ ਕੋਈ ਨਹੀਂ ਰਹੀ, ਢਿੱਲ ਇੱਧਰੋਂ ਵੀ ਕੋਈ ਨਹੀਂ ਗਈ। ਇੱਧਰ ਵੀ ਨੱਚਦੇ ਪਏ ਨੇ ਬਾਰਡਰਾਂ 'ਤੇ ਜਵਾਨ, ਹਨੇਰੀਆਂ ਲਿਆਂਦੀ ਫਿਰਦੇ ਨੇ, ਐਨ ਪੂਰਾ ਪੱਟਾਂ ਨੂੰ ਤੇਲ ਲਾ ਕੇ ਬੈਠੇ ਨੇ, ਟੈਨਸ਼ਨ ਨਾ ਲਓ। ਸਮਝ ਗਏ ਗੱਲ ਤੁਸੀਂ? ਇਹਨੇ ਇਹ ਕਰਾਉਂਦਾ ਕੋਈ ਆਪਦੇ ਘਰ 'ਤੇ ਕੋਈ ਅਟੈਕ ਨਹੀਂ ਕਰਾਉਂਦਾ ਹੁੰਦਾ, ਨਾ ਅੱਜ ਕਰਾਵੇ ਨਾ ਕੱਲ੍ਹ ਕਰਾਵੇ। ਤੇ ਬਾਕੀ ਲੋਕਾਂ ਨੂੰ ਇਹ ਜਿਹੀਆਂ ਗੱਲਾਂ ਦੇ ਵਿੱਚ ਆਉਣ 'ਤੇ ਫਾਇਦਾ ਕੋਈ ਨਹੀਂ, ਕਿਉਂਕਿ ਇੱਦਾਂ ਦੀਆਂ ਜਦੋਂ ਜੰਗ ਚੱਲਦੇ ਹੁੰਦੇ ਨਾ, ਅਸੀਂ ਮਿਲਟਰੀ ਨਾਲ ਰਹੇ ਹਾਂ, ਜਾਂਦੇ ਰਹੇ ਹਾਂ, ਸਾਰਾ ਕੁਝ ਸੁਣਦੇ ਰਹੇ ਹਾਂ, ਹੁੰਦਾ ਹੁੰਦਾ ਦੁਸ਼ਮਣ ਸਾਰਾ ਕੁਝ ਹੀ ਕਰਦੇ ਹੁੰਦੇ ਨੇ ਵੀ ਸਾਰੇ ਪ੍ਰੋਪੋਗੰਡੇ ਬਣਾਉਂਦੇ ਨੇ ਵੀ ਕਿਸੇ ਨਾ ਕਿਸੇ ਟੱਕਰ ਨਾਲ। ਹੋਰ ਜੀਅ ਨਹੀਂ ਕਿਸੇ ਦਾ ਵੀ ਕਰਦਾ ਕਿਸੇ ਦੇ ਜਵਾਕ ਮਰਵਾਉਣ ਨੂੰ। ਜਿਹੜੇ ਹੁਣ ਇੱਧਰ ਮਰੇ ਨੇ, ਨੁਕਸਾਨ ਹੋਏ ਨੇ, ਉਹ ਪ੍ਰਧਾਨ ਮੰਤਰੀ ਦਾ ਜੀਅ ਤਾਂ ਨਹੀਂ ਕਰਦਾ ਵੀ ਇਹ ਮਾਰੇ ਜਾਣ।
ਮਾਰੇ ਜਾਣੇ ਲੋਕ। ਇਹ ਸਿਰਫ ਜਦੋਂ ਤੁਸੀਂ ਉੱਥੇ ਜਦੋਂ ਸ੍ਰੀ ਗਏ ਨੇ ਲੋਕ ਹੱਸਦੇ ਵਸਦੇ ਹੱਸਦੇ ਰਸਦੇ ਖੇਡਦੇ ਗਏ ਨੇ, ਤੁਸੀਂ ਜਾ ਕੇ ਤੇ ਤੁਹਾਡੇ ਬੰਦਿਆਂ ਨੇ ਉੱਥੇ ਆ ਕੇ ਤੇ ਬੰਦੇ ਮਾਰ ਦਿੱਤੇ ਨੇ ਅਠਾਈ ਉਨੱਤੀ, ਤੇ ਲੋਕ ਤਾਂ ਪਿੱਟ ਉੱਠੇ ਵੀ ਇਹ ਕੀ ਬਣ ਗਿਆ। ਤੁਸੀਂ ਹੁਣ ਜਿਹੜਾ ਫਿਰੋਜ਼ਪੁਰ 'ਤੇ ਕਰਤੂਤ ਕੀਤੀ ਹੈ, ਇਹ ਫਿਰੋਜ਼ਪੁਰ ਦੇ ਵਿੱਚ ਕੌਣ ਕੌਣ ਬੈਠੇ? ਤੂੰ ਬੈਠੇ ਸੀ ਜਿਹੜਾ ਉਹ ਉੱਥੇ ਸ੍ਰੀਨਗਰ ਬੰਬ ਸੁੱਟਿਆ ਆਪਣੇ ਤੇ ਉਹ ਕੀ ਉਹ ਮੈਨੂੰ ਨਾਂ ਭੁੱਲ ਗਿਆ, ਉਹ ਗੁਰਦੁਆਰੇ 'ਤੇ, ਉਹ ਉੱਥੇ ਕੌਣ ਸੀ? ਇਹ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਸੱਚੀਆਂ ਨੇ। ਮੁਸਲਮਾਨ ਜਾਤ 'ਤੇ ਕਦੇ ਵੀ ਯਕੀਨ ਨਾ ਕਰੇ। ਕੱਲ੍ਹ ਫੈਸਲਾ ਹੋਏ ਤੋਂ ਤੇ ਫਿਰ ਰਾਤ ਹਮਲਾ ਕਰਤਾ। ਪਰ ਇੰਨਾ ਵੀ ਸਾਡੇ ਕੋਲ ਸਾਡੇ ਨੂੰ ਪਤਾ ਸੀ ਵੀ ਇਹਨਾਂ ਦੇ ਇਹਨਾਂ ਦੇ ਯਕੀਨ ਨਾ ਕਰੋ। ਇਹਦਾ ਜਦੋਂ ਤੁਸੀਂ ਕਾਬੂ ਆਏ ਹੁੰਦੇ ਨਾ, ਉਦੋਂ ਤੁਹਾਡੀ ਜਦੋਂ ਆਹ ਰਾਹ ਰਾਹ ਘਟੇਂਦੀ ਨਾ, ਉਦੋਂ ਚਾਲੂ ਹੁੰਦੇ ਹੋ। ਬਾਕੀ ਮੈਂ ਵੇਖਿਆ ਕੱਲ੍ਹ ਸ਼ਾਮ ਨੂੰ ਤੁਹਾਡੇ ਬੜੇ ਨੱਚ ਨੱਚ ਕੇ ਵੀਡੀਓ, ਇਹ ਇੱਕ ਹੀ ਆਈ ਹੈ ਤੁਹਾਡੀ ਜੋ ਆਹ ਵੇਖੋ ਜੀ ਸਾਡੇ ਬੰਬ ਜਿਹੜੇ ਖੋਖੇ ਪਏ ਸੀ, ਇਹ ਹੁਣ ਅਸੀਂ ਸੌਣ ਲੱਗੇ ਹਾਂ, ਇਹ ਅਸੀਂ ਤੜਕਸਾਰ ਜੀ ਉਹ ਕੀਤਾ ਜੀ, ਆਹ ਇੰਨਾ ਹੁਣ ਅਸੀਂ ਰਾਤ ਨੂੰ ਰੋਟੀ ਪਾਣੀ ਦਿਆਂਗੇ। ਅੱਗੋਂ ਵੀ ਕੋਈ ਐਡੀ ਢਿੱਲ ਨਹੀਂ ਹੈਗੀ। ਇੱਥੇ ਬੜੀਆਂ ਤਗੜੀਆਂ ਬੈਠੇ ਨੇ ਗੰਨਾਂ ਬੀੜ ਕੇ, ਇੱਕ ਵੀ ਜਹਾਜ਼ ਨਹੀਂ ਤੁਹਾਡਾ ਲੰਘਣ ਦਿੱਤਾ। ਜਿੰਨੇ ਆਏ ਨੇ ਉਹਨੇ ਉੱਤੇ ਫਾਂਕਣਾ ਕਰੀ ਤੁਰੇ ਗਏ ਨੇ ਜਵਾਨ, ਠੀਕ ਹੈ। ਤੇ ਬਾਕੀ ਜਿਹੜੇ ਇਹ ਪਗੜੀ ਤੇ ਗੁਰੂ ਸਾਹਿਬ ਦਾ ਜਦੋਂ ਨਿਸ਼ਾਨ ਲੱਗਾ ਹੁੰਦਾ ਨਾ, ਕਿਸੇ ਦੀ ਜ਼ਰੂਰਤ ਨਹੀਂ ਜਦੋਂ ਰੋਕ ਜਾਏ ਤੇ ਨਾ ਹੀ ਕਿਸੇ ਦੀ ਪਾਵਰ ਹੈ। ਤੇ ਜਿੱਥੇ ਨਿਸ਼ਾਨ ਸਾਹਿਬ ਦਾ ਝੰਡਾ ਲੱਗ ਗਿਆ, ਉੱਥੇ ਮੋਰਚਾ ਫਤਿਹ ਹੀ ਫਤਿਹ ਹੈ। ਇਹ ਸਾਡੇ ਗੁਰੂ ਦੀ ਬ- ਦਿੱਤੀ ਹੋਈ ਜਿਹੜੀ ਨਾਅਰਾ ਨਾ, ਉਹਦੀ ਬਖਸ਼ਿਸ਼ ਹੈ। ਤੇ ਬਾਕੀ ਇਹ ਤੁਸੀਂ ਇਹ ਮਤ ਕਰੋ ਵੀ ਮੋਦੀ ਸਤਾਉਂਦਾ ਜੀ, ਉਹਨੇ ਨੇ ਹਿੰਦੂਆਂ ਨੂੰ ਤੇ ਸਿੱਖਾਂ ਨੂੰ ਪੰਜਾਬ 'ਚ ਲੜਾ ਕੇ ਤੇ ਪਾੜ ਪਾ ਦਈਏ। ਤੁਸੀਂ ਜੇ ਮੈਂ ਕਹਾਂ ਮੈਂ ਨਹੀਂ ਲੜਨਾ ਤੇ ਮੈਂ ਪਿਛਾਂਹ ਹਟ ਕੇ ਆਪਦੇ ਘਰ ਬਹਿ ਜਾਵਾਂਗਾ, ਇੱਕ ਦਿਨ ਬੋਲੂ, ਦੋ ਦਿਨ ਬੋਲੂ, ਤੀਜੇ ਦਿਨ ਜੱਬ ਜੂ। ਬਾਕੀ ਪ੍ਰਧਾਨ ਮੰਤਰੀ ਦਾ ਕਸੂਰ ਕੀ ਇਹਦੇ 'ਚ? ਅਠਾਈ ਜੀ ਮਾਰੇ, ਲੋਕ ਪਿੱਟ ਉੱਠੇ ਵੀ ਤੂੰ ਤਾਂ ਸਾਡੇ ਸਾਡੇ ਦੇਸ਼ 'ਚ ਆ ਕੇ ਬੰਦੇ ਮਾਰੀ ਜਾਂਦੇ ਨੇ, ਤੇ ਫਿਰ ਤਾਂ ਹੀ ਤੁਹਾਡੇ 'ਤੇ ਹਮਲਾ ਹੋਇਆ। ਜੇ ਤੁਹਾਨੂੰ ਉਹਨਾਂ ਦੀ ਪੀੜ, ਤੁਸੀਂ ਉਹਨਾਂ ਨੂੰ ਕਿਤੇ ਕੀ ਉੱਥੇ ਆਪਦੀ ਭੈਣ ਤੋਰੀ ਸੀ ਉਹਨਾਂ ਨੂੰ ਵੀ ਤੁਸੀਂ ਉਹਨਾਂ ਨੂੰ ਆਪਦੇ ਪਾਕਿਸਤਾਨ 'ਚ ਬਹਾ ਕੇ ਬੈਠੇ ਜੀ, ਉਹਨਾਂ ਆਪਦੇ ਭਣੋਈਆਂ ਨੂੰ ਉੱਥੇ ਉਹਨਾਂ ਨੂੰ ਬਹਾ ਕੇ ਜੀ ਬੈਠੇ ਜੇ ਅੱਤਵਾਦੀਆਂ ਨੂੰ, ਤੇ ਉਹਨਾਂ ਨੂੰ ਉੱਥੇ ਕੀ ਕੋਈ ਰਿਸ਼ਤਾ ਕਰਨਾ ਜੀ ਵੀ ਰਿਸ਼ਤਾ ਕਰਨ ਲਈ ਵੀ ਆਹ ਇੱਥੇ ਤੁਹਾਨੂੰ ਰਿਸ਼ਤਾ ਕਰ ਰਹੇ ਤੇ ਭਾਰਤ ਜਾ ਕੇ ਤੁਸੀਂ ਲੋਕਾਂ ਦਾ ਨੁਕਸਾਨ ਕਰਾਇਆ। ਐਡੇ ਬੇਵਕੂਫ ਨਹੀਂ ਲੋਕ ਹੈਗੇ, ਐਡੇ ਪੰਜਾਬੀ ਬੇਵਕੂਫ ਨਹੀਂ ਹੈਗੇ। ਬਾਕੀ ਆਪਦੀ ਫੌਜ ਦੇ ਨਾਲ ਆ ਕਿ ਜਿੱਥੇ ਵੀ ਕਿਤੇ ਵੀ ਜ਼ਰੂਰਤ ਪਈ ਫੌਜ ਨੂੰ ਬਿਲਕੁਲ ਤਿਆਰ ਬਰ ਤਿਆਰ ਆ। ਕਿਤੇ ਵੀ ਫੌਜ ਕਹੇਗੀ ਨਾ ਗੱਡੀਆਂ ਚਲਾਉਣ ਦੀ ਲੋੜ ਆ, ਡਰਾਈਵਰੀ ਦੀ ਲੋੜ ਆ, ਬਿਲਕੁਲ ਬਗੈਰ ਤਨਖਾਹ ਤੋਂ ਤਿਆਰ ਆ। ਜਿੱਧਰ ਨੂੰ ਕਹਿਣਗੇ ਜਾਵਾਂਗੇ, ਧੂੜਾਂ ਪੱਟਦੇ ਤੁਰੇ ਗਏ ਅਸੀਂ, ਮੈਂ ਜਾਂਦਾ ਰਿਹਾ, ਕੋਈ ਡਰ ਨਹੀਂ ਹੈਗਾ। ਜਦੋਂ ਸਾਡੇ ਗੁਰੂ ਦੀ ਗੱਡੀ ਅੱਗੇ ਲੱਗ ਜਾਂਦੀ ਨਾ, ਗੁਰੂ ਗ੍ਰੰਥ ਸਾਹਿਬ ਰੱਖ ਕੇ ਤੇ ਝੰਡਾ ਚੜ੍ਹਨ ਲੱਗ ਜਾਂਦੀ ਤੇ ਪਿੱਛੇ ਆਟੋਮੈਟਿਕ ਸ਼ੂਕਾਂ ਮਾਰਦੇ ਤੁਰੇ ਜਾਈਦਾ, ਕੋਈ ਪਿੱਛੇ ਦਾ ਖਿਆਲ ਨਹੀਂ ਰਹਿ ਜਾਂਦਾ ਫਿਰ। ਤੇ ਬਾਕੀ ਇਹ ਭਾਰਤ ਇੱਥੇ ਕੋਈ ਐਡੀ ਕੋਈ ਕੋਈ ਇਹ ਖਤਰੇ ਵਾਲੀ ਗੱਲ ਨਹੀਂ। ਤੇ ਸਿੱਖ ਕੌਮ ਤਾਂ ਜਿਹੜੀ ਨਾ ਅੱਜ ਡਰੀ ਤੇ ਨਾ ਡਰਦੀ ਕਿਸੇ ਤੋਂ, ਤੇ ਨਾ ਡਰਨ ਵਾਲੀ ਕੌਮ ਹੀ। ਤੇ ਬਾਕੀ ਪ੍ਰਧਾਨ ਮੰਤਰੀ ਤੁਸੀਂ ਮੱਤ ਤਵਾ ਲਾਓ ਵੀ ਇਹ ਬੰਬ ਸਟਾਉਂਦਾ ਪਿਆ, ਉਹ ਸਟਾਉਂਦਾ ਪਿਆ, ਕਿ ਤੁਸੀਂ ਜਿਹੜੇ ਉੱਥੇ ਆਪਦੇ ਉਹ ਅੱਤਵਾਦੀ ਰੱਖੀ ਬੈਠੇ ਜੇ ਨਾ ਭਣਵਈਏ ਆਪਦੇ, ਉਹਨਾਂ ਦੀ ਟਕੋਰ ਕੀਤੀ, ਇੱਕ ਵੀ ਜੀਅ ਨਹੀਂ ਸੁੱਕਾ ਰਹਿਣ ਦਿੱਤਾ। ਕਰਤੀ ਨਾ ਸਫਾਈ ਸਾਰੀ ਨਾਲ ਦੀ ਨਾਲ ਹੀ, ਐਂ ਛੁੱਟੀ ਕਰਤੀ ਫੜ ਕੇ। ਤੇ ਤੁਸੀਂ ਛੇੜ ਕਿਹਨੂੰ ਬੈਠੇ ਜੀ? ਛੇੜ ਤੁਸੀਂ ਕਿਹੜੀ ਕੌਮ ਨੂੰ ਬੈਠੇ ਜੀ? ਕਿ ਜਦੋਂ ਤੁਸੀਂ ਡੂਮਣੇ ਨੂੰ ਹੱਥ ਲਾਓਗੇ ਨਾ, ਤੇ ਇਹ ਡੂਮਣੇ ਨੂੰ ਹੱਥ ਲਾ, ਡੂਮਣਾ ਰੁਕਦਾ ਨਹੀਂ ਮੁੜ ਕੇ। ਇਹ ਉਹ ਕੌਮ ਆ ਜਿਹਨੇ ਪੱਚੀਆਂ ਮਿੰਟਾਂ ਦੇ ਵਿੱਚ ਸਾਰਾ ਪਰਿਵਾਰ ਵਾਰ ਲਿਆ। ਤੁਹਾਨੂੰ ਸਿੱਖ ਕੌਮ ਨਾਲ ਇੰਨੀ ਤੁਹਾਨੂੰ ਸਿੱਖ ਕੌਮ ਨਾਲ ਇੰਨੀ ਦਰਦ ਹੋਵੇ ਤੇ ਗੁਰੂ ਸਾਹਿਬ ਦੇ ਜਦੋਂ ਬੱਚੇ ਉਹ ਕਿਹਨਾਂ ਨੇ ਨੀਹਾਂ ਚਿਣੇ ਸੀ? ਉਹ ਤੁਹਾਡੇ ਮੁਸਲਮਾਨ ਹੀ ਸੀ। ਖੋਪੜੀਆਂ ਲਾਹੀਆਂ ਸੀ, ਉਹ ਕੌਣ ਸੀ? ਉਹ ਤੁਹਾਡੇ ਮੁਸਲਮਾਨ ਹੀ ਸੀ। ਕੌਣ ਸੀ ਉਹ? ਇਹ ਵੱਡੀ ਟੁੱਕੀ ਜਾਤ ਆ, ਇਹ ਵੱਡੀ ਟੁੱਕੀ ਜਾਤ। ਤੇ ਲੋਕਾਂ ਨੂੰ ਬੇਨਤੀ, ਇਹਨਾਂ ਤੇ ਯਕੀਨ ਨਾ ਕਰਿਆ ਕਰੋ, ਇਹ ਕਦੇ ਵੀ ਇਹਨਾਂ ਤੇ ਯਕੀਨ ਨਾ ਕਰੋ, ਕਿਉਂਕਿ ਇਹਨਾਂ ਨਾਲ ਖਾਸ ਕਰਕੇ ਜਿਹੜੇ ਇੱਧਰ ਸੀ, ਇੱਧਰ ਵੀ ਅਸੀਂ ਗੱਡੀ ਦਿੱਲੀ ਚਲਾਉਂਦੇ ਰਹੇ, ਜਿਹੜੇ ਖੁਦ ਮੁਸਲਮਾਨ ਗੱਡੀਆਂ ਉੱਥੇ ਚਲਾਉਂਦੇ ਸੀ ਨਾ, ਤੇ ਸਾਡੇ ਨਾਲ ਹੁੰਦੇ ਸੀ, ਉਹ ਵੀ ਡੰਗ ਮਾਰਨੋਂ ਨਹੀਂ ਹਟਦੇ ਸੀ। ਇਹਨਾਂ ਦੀ ਖੱਲ ਦੇ ਵਿੱਚ ਹੀ ਇਹ ਕੁਛ, ਇਹਨਾਂ ਨੂੰ ਹਦਾਇਤ ਹੀ ਇਹ ਆ ਤੇ ਚੌਵੀ ਘੰਟੇ ਲੀੜਾ ਸੁੱਟ ਕੇ ਤੇ ਰੱਬ ਦਾ ਨਾਂ ਲੈਣ ਲੱਗ ਪੈਣਗੇ। ਰੱਬ ਦਾ ਨਾਂ ਇਹ ਲੈਂਦੇ ਵੀ ਸੱਜਣ ਬਣਾ ਕੇ ਧੋਖਾ ਕਰੋ, ਇਹ ਸੱਜਣ ਬਣਾ ਕੇ ਮਾਰ ਮਾਰਦੇ ਆ। ਇਹ ਏਡੀ ਭੈੜੀ ਚੀਜ਼ ਆ ਇਹ ਲੋਕ। ਇਸ ਕਰਕੇ ਐਡੀ ਕੋਈ ਗੱਲ ਨਹੀਂ, ਨਾ ਪ੍ਰਧਾਨ ਮੰਤਰੀ ਅੱਜ ਮਾੜਾ ਨਾ ਕੱਲ੍ਹ ਮਾੜਾ। ਤੁਹਾਡੀਆਂ ਚੀਕਾਂ ਕਢਾਈ ਤੁਰਿਆ ਆਉਂਦਾ, ਕਢਾਈਆਂ ਵੀ ਐ ਤਸੱਲੀ ਨਾਲ। ਅਜੇ ਗਾਂਹ ਚੱਲੋਗੇ ਤੇ ਫਿਰ ਵੇਖਾਂਗੇ ਆਉਣ ਵਾਲਾ ਸਮਾਂ।